ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਤਮਾਮ ਪੰਜਾਬ ਦੇ ਵਿੱਚ ਇਹ ਕਾਂਗਰਸ ਪੱਖੋਂ ਪ੍ਰੋਟੈਸਟ ਰੱਖਿਆ ਗਿਆ, ਕੀ ਮੁੱਦਾ ਕੀ ਹੈ ਔਰ ਕਿਉਂ ਰੱਖਿਆ ਗਿਆ?
ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਅੱਜ ਇਹ ਪ੍ਰੋਟੈਸਟ ਹੋ ਰਿਹਾ ਹੈ। ਢਾਈ ਸਾਲ ਬੀਤ ਗਏ ਆਲਮੋਸਟ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਿਆ, ਕਿਉਂਕਿ ਜਦ ਜੇ ਅਸੀਂ ਪਹਿਲਾਂ ਪ੍ਰੋਟੈਸਟ ਕਰਦੇ ਤਾਂ ਕਿਤੇ ਨਾ ਕਿਤੇ ਲੋਕਾਂ 'ਚ ਇਹ ਮੈਸੇਜ ਆਉਣਾ ਸੀਗਾ ਵੀ ਸ਼ਾਇਦ ਅਸੀਂ ਇਲੈਕਸ਼ਨ ਲੂਜ਼ ਕਰਕੇ ਅਸੀਂ ਇਹ ਸਰਕਾਰ ਨੂੰ ਚੱਲਣ ਨਹੀਂ ਦੇਣਾ ਚਾਹੁੰਦੇ। ਅਸੀਂ ਇਹਨਾਂ ਨੂੰ ਬੜਾ ਮੌਕਾ ਦਿੱਤਾ, ਲੇਕਿਨ ਅੱਜ ਪੰਜਾਬ ਦੇ ਹਾਲਾਤ ਇਹ ਹੈ ਕਿ ਔਨ ਐਨ ਐਵਰੇਜ ਦੋ ਤਿੰਨ ਕਤਲ ਜਿਹੜੇ ਆ ਪੰਜਾਬ 'ਚ ਰੋਜ਼ ਹੋ ਰਹੇ ਆ, ਲੁੱਟਾਂ ਖੋਹਾਂ ਹੋ ਰਹੀਆਂ, ਚੈਨ ਸਨੈਚਿੰਗ ਹੋ ਰਹੀ ਹੈ ਔਰ ਜਿਹੜੇ ਗੈਂਗਸਟਰ ਹੈ ਉਹ ਜੇਲ੍ਹਾਂ ਦੇ ਵਿੱਚੋਂ ਇੰਟਰਵਿਊਆਂ ਦੇ ਰਹੇ ਆ। ਸੋ ਬਹੁਤ ਮਾੜੀ ਹਾਲਤ ਹੈ ਲਾਅ ਐਂਡ ਆਰਡਰ ਦੀ। ਸੋ ਉਹਦੇ ਖਿਲਾਫ ਅਸੀਂ ਅੱਜ ਇਹ ਧਰਨਾ ਕਰ ਰਹੇ ਹਾਂ ਤਾਂ ਕਿ ਸਰਕਾਰ ਜਾਗੇ, ਪ੍ਰਸ਼ਾਸਨ ਜਾਗੇ, ਉਹ ਜਿਹੜਾ ਲੋਕਾਂ ਦੇ ਨਾਲ, ਕਿਉਂਕਿ ਇੱਕ ਡਰ ਔਰ ਭੈ ਦਾ ਮਾਹੌਲ ਪੈਦਾ ਹੋ ਗਿਆ। ਇਹ ਕਹਿੰਦੇ ਨੇ ਅਸੀਂ ਇਨਵੈਸਟਮੈਂਟ ਲੈ ਕੇ ਆਵਾਂਗੇ। ਮੇਰਾ ਖਿਆਲ ਹੈ ਕਿ ਜਿਹੜੇ ਆਲਰੇਡੀ ਲੋਕ ਇੱਥੇ ਕੰਮ ਕਰ ਜਿਹੜੇ ਆਲਰੇਡੀ ਲੋਕ ਇੱਥੇ ਕੰਮ ਕਰ ਰਹੇ ਸੀਗੇ, ਉਹ ਵੀ ਇੱਥੋਂ ਆਪਣਾ ਕੰਮ ਸ਼ਿਫਟ ਕਰ ਰਹੇ ਆ। ਔਰ ਦੋ ਸਾਲ ਪਹਿਲਾਂ ਦੀ ਮੈਂ ਗੱਲ ਦੱਸਣਾ, ਮੇਰੇ ਹਲਕੇ ਦੇ ਵਿੱਚ ਚਾਰ ਪੰਜ ਜਿਹੜੇ ਇੰਡਸਟਰੀ ਵਾਲੇ ਆ, ਉਹਨਾਂ ਨੂੰ ਫਿਰੌਤੀ ਦੀ ਕਾਲਸ ਆਈਆਂ ਔਰ ਅਸੀਂ ਕਮਿਸ਼ਨਰ ਸਾਹਿਬ ਤੱਕ ਉਦੋਂ ਅਪਰੋਚ ਕੀਤੀ, ਲੇਕਿਨ I think ਕੋਈ ਰਿਜ਼ਲਟ ਨਹੀਂ ਆਏ। ਸ਼ਾਇਦ ਉਹਨਾਂ ਨੇ ਆਪਣੀਆਂ ਬਾਹਰ ਸੈਟਲਮੈਂਟ ਕਰ ਲਈਆਂ ਔਰ ਉਸ ਤੋਂ ਬਾਅਦ ਰੈਗੂਲਰ ਜਿਹੜੀ ਹੈ ਕਾਰਵਾਈ ਜਿਹੜੀ ਹੈ ਗੈਂਗਸਟਰ ਵੱਲੋਂ ਚੱਲ ਚੱਲ ਰਹੀ ਹੈ ਔਰ ਬਹੁਤ ਮਾੜੇ ਹਾਲਾਤ ਹੈ। ਅਸੀਂ ਸਾਰੇ ਕਾਂਗਰਸ ਪਾਰਟੀ ਦੇ ਜਿਹੜੇ ਸਿਪਾਹੀ ਨੇ, ਕਾਂਗਰਸ ਪਾਰਟੀ ਦੇ ਵਰਕਰ, ਅਹੁਦੇਦਾਰ ਸਾਹਿਬਾਨ, ਸਾਰਿਆਂ ਨੂੰ ਮਿਲ ਕੇ ਅੱਜ ਐਜੀਟੇਸ਼ਨ ਅਸੀਂ ਕਰ ਰਹੇ ਹਾਂ ਤਕਰੀਬਨ ਦੋ ਘੰਟੇ, ਤਾਂ ਕਿ ਇਹ ਲੋਕ ਜਾਗਣ, ਸਰਕਾਰ ਦੇ ਕੰਨਾਂ ਤੇ ਜਿਹੜੀ ਹੈ ਜੂੰ ਰੇਂਗੇ ਤੇ ਪੰਜਾਬ ਦੇ ਜਿਹੜੇ ਹਾਲਾਤ ਹੈ ਉਹ ਬਿਹਤਰ ਹੋ ਸਕਣ। ਤਿਹੱਤਰ ਹਜ਼ਾਰ ਤੋਂ ਜ਼ਿਆਦਾ, ਮੋਰ ਦੈਨ ਤਿਹੱਤਰ ਹਜ਼ਾਰ ਜਿਹੜੀਆਂ ਐਫ ਆਈ ਆਰ ਰਜਿਸਟਰ ਹੋ ਚੁੱਕੀਆਂ ਜਦੋਂ ਦੀ ਇਹ ਸਰਕਾਰ ਆਈ ਹੈ। ਔਰ ਦੋ ਹਜ਼ਾਰ ਬਾਈ ਦੇ ਵਿੱਚ ਜੋ ਡਾਟਾ ਵਾ, ਜੋ ਰਿਕਾਰਡ ਹੈ, ਛੇ ਸੌ ਸੱਤਰ ਜਿਹੜੇ ਹੈ ਇਹ ਕਤਲ ਹੋ ਚੁੱਕੇ ਹੈ। ਔਰ ਇਹਨਾਂ ਦੇ ਆਪਣੇ ਜਿਹੜੇ ਲੋਕ ਹੈ, ਆਮ ਆਦਮੀ ਪਾਰਟੀ ਦੇ ਆਪਣੇ ਲੋਕ ਸਿਕਿਉਰ ਨਹੀਂ ਹੈ ਔਰ ਇੰਨੇ ਮਾੜੇ ਹਾਲਾਤ ਹੈ। ਸੋ ਅਸੀਂ ਇਹ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ, ਪੰਜਾਬ ਸਰਕਾਰ ਨੂੰ ਜਗਾਉਣ ਵਾਸਤੇ ਐਜੀਟੇਸ਼ਨ ਕੀਤੀ ਹੈ ਔਰ ਅਗਰ ਇਹ ਲੋਕ ਨਾ ਜਾਗੇ ਤੇ ਇਹ ਜਿਹੜੀ ਐਜੀਟੇਸ਼ਨ ਹੈ, ਅੱਜ ਤਾਂ ਅਸੀਂ ਡੀਐਸਪੀ ਦੇ ਬਾਹਰ ਇਹ ਧਰਨਾ ਲਗਾਇਆ, ਫਿਰ ਸਾਰੇ ਥਾਣਿਆਂ ਦੇ ਬਾਹਰ, ਸਾਰੀਆਂ ਚੌਂਕੀਆਂ ਦੇ ਬਾਹਰ ਸਾਡੇ ਵਰਕਰ ਜਿਹੜੇ ਆ ਉਹ ਧਰਨਾ ਲਗਾਉਣ। ਹੋਪਫੁਲੀ ਹਾਲਾਤ
ਹੀ ਐਫਰਟ ਕਰਦੇ ਰਹਿੰਦੇ ਤੇ ਉਹੀ ਕਰਦੇ ਰਹਾਂਗੇ ਜੀ। Thank you.
Being a woman ਲੱਗਦਾ ਕਿਤੇ ਨਾ ਕਿਤੇ ਸੁਧਾਰ ਹੋਊਗਾ, ਮਹਿਲਾਵਾਂ ਸੁਰੱਖਿਅਤ ਹੈਗੀਆਂ ਨੇ? ਜੇ ਉਹ ਆਪਾਂ ਗੱਲ ਕਰ ਲਈਏ, ਆਪਣੇ ਘਰਾਂ ਦੀਆਂ ਔਰਤਾਂ ਬਾਹਰ ਜਾਣ ਤੇ ਲੱਗਿਆਂ ਗਹਿਣੇ ਗੁਣੇ ਪਾਏ ਹੁੰਦੇ ਆ, ਡਰਦੀਆਂ ਨੇ ਕਿ ਬਾਹਰ ਜਾਂਦੇ ਆ ਲੁੱਟ ਖੋਹ ਨਾ ਹੋ ਜੇ, ਰੇਪ ਨਾ ਹੋ ਜੇ, ਕੁਝ ਨਾ, ਹਾਲਾਤ ਸੁਧਰਨਗੇ?
ਜੀ, ਇਹ ਹਾਲਾਤ ਤਾਂ ਪਹਿਲਾਂ ਘਰਾਂ ਚੋਂ ਪਹਿਲਾਂ ਸੁਧਰਨੇ ਚਾਹੀਦੇ ਨੇ ਤੇ ਪੈਰੈਂਟਿੰਗ ਵਧੀਆ ਹੋਣੀ ਚਾਹੀਦੀ।
ਹੂੰ
ਬਾਕੀ ਜੋ ਅ, ਕਾਨੂੰਨ ਦੀ ਵਿਵਸਥਾ ਹੈ ਉਹ ਹੋਰ ਬੈਟਰ ਹੋ ਰਹੀ ਹੈ, ਹੋਰ ਮਹਿਲਾਵਾਂ ਪੁਲਿਸ ਦੇ ਵਿੱਚ ਆ ਰਹੀਆਂ ਨੇ, ਸੈਂਸਿਟੀਵਿਟੀ ਵੀ ਵੱਧ ਰਹੀ ਹੈ ਤੇ ਹਮੇਸ਼ਾ ਇਹੀ ਕੋਸ਼ਿਸ਼ ਰਹੇਗੀ ਕਿ ਕੋਈ ਵੀ ਫੀਮੇਲ ਹੈ ਉਹ ਕਦੇ ਵੀ ਬਾਹਰ ਜਾਣ ਤੇ ਡਰੇ ਨਾ।
ਹੂੰ
Being a police female officer ਮੈਨੂੰ ਵੀ ਇਹੀ ਲੱਗਦਾ ਕਿ ਇਹ ਦਿੱਕਤ ਘਟਣੀ ਚਾਹੀਦੀ ਹੈ ਤੇ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਕੁੜੀਆਂ ਲਈ, ਸੀਨੀਅਰ ਸਿਟੀਜ਼ਨਸ ਲਈ ਤੇ ਬੱਚਿਆਂ ਲਈ ਅਸੀਂ ਹਮੇਸ਼ਾ ਹਾਜ਼ਰ ਰਹੀਏ।
ਹੂੰ ਹੂੰ ਹੂੰ
It means ma'am, ਤੁਸੀਂ ਮੰਨਦੇ ਇਸ ਚੀਜ਼ ਨੂੰ ਕਿ ਇਸ ਵੇਲੇ ਕਾਨੂੰਨ ਵਿਵਸਥਾ ਚਰਮਰਾ ਗਈ ਹੈ?
ਜੀ, ਹਮੇਸ਼ਾ ਆਪਾਂ।
ਓਏ ਹੋਏ।
ਓ ਯਾਰ ਭਾਜੀ, ਗੱਲ ਕਰ ਲੈਣ ਦੋ।
ਜੀ, ਕੋਈ ਵੀ ਸੁਸਾਇਟੀ ਹੈ, ਉਹਦੇ ਵਿੱਚ ਹਮੇਸ਼ਾ ਪੋਜ਼ਿਟਿਵਸ ਤੇ ਨੈਗੇਟਿਵਸ ਨਾਲ ਲੈ ਕੇ ਚੱਲਦੇ ਨੇ। ਪੁਲਿਸ ਦਾ ਕੰਮ ਹੈ ਨੈਗੇਟਿਵਸ ਨੂੰ ਘਟਾਉਣਾ ਤੇ ਉਹਨਾਂ ਨੂੰ ਖਤਮ ਕਰਨਾ, ਤੇ ਅਸੀਂ ਹਮੇਸ਼ਾ ਉਹੀ ਕਰਦੇ ਰਹਾਂਗੇ।
ਕਿਤੇ ਨਾ ਕਿਤੇ ਅਵੇਅਰਨੈਸ ਕੈਂਪ।